ਇੱਕ ਪਾਸੇ ਜਿਹੜਾ ਲਗਾਤਾਰ ਗੋਲੇ ਵਰ ਰਹੇ ਆ ਤੇ ਦੂਸਰੇ ਪਾਸੇ ਜਿਹੜਾ ਫਾਈਵ ਰਿਵਰ ਹਾਰਟ ਦੀ ਟੀਮ ਆ ਜਿਹੜੀ ਡਾਕਟਰ ਸਵੈਮਾਨ ਦੀ, ਉਹ ਇੱਥੇ ਬਿਲਕੁਲ ਵਰਦੇ ਗੋਲਿਆਂ ਦੇ ਵਿੱਚ, ਠੀਕ ਹੈ, ਉਹਨਾਂ ਨੇ ਨਾਲ ਪਾਣੀ ਦੀ ਟੈਂਕੀ ਲਿਆਂਦੀ ਹੋਈ ਹੈ ਵੀ ਤਾਂ ਕਿ ਗਿੱਲਾ ਜਿਹੜਾ ਬੋਰੀਆਂ ਗਿੱਲੀਆਂ ਕੀਤੀਆਂ ਜਾ ਸਕਣ ਤੇ ਦੂਸਰਾ ਜਿਹੜਾ ਹੈਗਾ ਨਾਲ ਜ਼ਖਮੀਆਂ ਨੂੰ ਨਾਲ ਦੀ ਨਾਲ ਜਿਹੜੇ ਹੈਗਾ ਸਹਾਇਤਾ ਦਿੱਤੀ ਜਾ ਸਕੇ। ਤਾਂ ਤੁਸੀਂ ਦੇਖ ਲਓ ਵੀ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਗੱਲ ਕਰੀਏ ਗੈਸ ਪਈ ਹੋਈ ਹੈ, ਠੀਕ ਆ, ਉਹਨਾਂ ਨੂੰ ਲਗਾਤਾਰ ਜਿਹੜਾ ਹੈਗਾ ਰਿਕਵਰ ਕਰਨ ਦੀ ਕੋਸ਼ਿਸ਼ ਤੇ ਕਾਫੀ ਬੰਦਿਆਂ ਦੇ ਜਿਹੜਾ ਹੈਗਾ ਬੁਰਾ ਹਾਲ ਹੈ ਇਸ ਵਕਤ। ਤੇ ਦੇਖ ਲਓ ਵੀ ਇੱਕ ਪਾਸੇ ਸਰਕਾਰ ਦਾ ਜਿਹੜਾ ਲਗਾਤਾਰ ਜ਼ਬਰ ਹੈ ਉਹ ਜਾਰੀ ਹੈ ਤੇ ਦੂਸਰੇ ਪਾਸੇ ਜਿਹੜਾ ਹੈਗਾ ਭਾਈ ਕਨ੍ਹਈਆ ਵਾਂਗ ਜਿਹੜੀ ਹੈਗਾ ਸੇਵਾ ਭਾਵਨਾ ਨਾਲ ਜਿਹੜੇ ਹੈਗਾ ਆਪਾਂ ਅੱਗੇ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਹਾਂ ਜਿਹੜੇ ਹੈਗਾ ਉਹ ਲੱਗੀ ਹੋਈ ਹੈ ਤੇ ਲਗਾਤਾਰ ਕਿਸੇ ਦੀਆਂ ਅੱਖਾਂ 'ਚ ਦਵਾਈ ਪਾਈ ਜਾ ਰਹੀ ਹੈ, ਠੀਕ ਹੈ। ਤੇ ਮੰਨ ਲਓ ਆ ਕੀ ਛਰਲੇ ਵੱਜ ਗਏ ਬਈ, ਜਿਵੇਂ ਮੰਨ ਲਾ ਕਿਸੇ ਜਿਹੜਾ ਛਰਲੇ ਵੱਜ ਗਏ, ਲਗਾਤਾਰ ਪੱਟੀਆਂ, ਠੀਕ ਹੈ, ਬਹੁਤ ਜ਼ਿਆਦਾ ਵੱਡੀ ਜਿਹੜਾ ਹੈਗਾ ਤਾਦਾਦ ਦੇ ਵਿੱਚ ਜ਼ਖਮੀਆਂ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਵੱਧ ਰਹੀ ਹੈ। ਕਾਰਨ ਪਰ ਆਪਾਂ ਕਹੀਏ ਇਹ ਡਾਕਟਰ ਸਾਹਿਬ ਨੂੰ ਵੀ ਸਲੂਟ ਆ ਜਿਨ੍ਹਾਂ ਨੇ, ਉਹਨਾਂ ਦੀ ਟੀਮ ਨੂੰ ਵੀ ਸਲੂਟ ਆ ਜਿਹੜੇ ਲਗਾਤਾਰ ਵਰਦੇ ਗੋਲਿਆਂ ਦੇ ਵਿੱਚ ਜਿਹੜਾ ਹੈਗਾ ਆਪਦੀ ਡਾਕਟਰੀ ਸਹਾਇਤਾ ਦੇ ਰਿਹਾ। ਉਹ ਤੋਂ ਬਿਨਾਂ ਅੱਗੇ ਵੀ ਜਿਹੜਾ ਹੈਗਾ ਮੁੰਡੇ ਜਿਹੜਾ ਕੋਈ ਜ਼ਖਮੀ ਹੁੰਦਾ ਉਹਨੂੰ ਚੱਕ ਕੇ ਲੈ ਕੇ ਆਉਂਦੇ ਆ, ਠੀਕ ਹੈ। ਉਹ ਤੋਂ ਬਿਨਾਂ ਐਂਬੂਲੈਂਸ ਦਾ ਵੀ ਪ੍ਰਬੰਧ ਹੈ, ਪਰ ਕਿਉਂਕਿ ਪਹਿਲਾਂ ਐਂਬੂਲੈਂਸ ਦਾ ਪ੍ਰਬੰਧ ਸੀਗਾ, ਐਂਬੂਲੈਂਸ ਜਾਂਦੀ ਜਾਂਦੀ ਬਹੁਤ ਦੇਰ ਹੋ ਜਾਂਦੀ ਸੀ, ਪਰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਅੱਗੇ ਇੱਥੋਂ ਰੈਫਰ ਕੀਤਾ ਜਾਂਦਾ। ਪਰ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਇਹਨਾਂ ਦੀ ਕਿ ਇੱਥੇ ਜਿਹੜਾ ਹੈਗਾ ਸਾਰਾ ਕੁਝ ਕੀਤਾ ਜਾ ਸਕੇ। ਪਰ ਫਿਲਹਾਲ ਤੁਸੀਂ ਦੇਖ ਲਓ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇਸ ਵਕਤ ਫੱਟੜਾਂ ਦੀ ਗਿਣਤੀ ਜਿਹੜੀ ਬਹੁਤ ਜ਼ਿਆਦਾ ਹੈ। ਤਾਂ ਲਗਾਤਾਰ ਜਿਹੜਾ ਤਾੜ ਤਾੜ ਆ ਜਿਹੜੀ ਗੋਲਿਆਂ ਦੀ ਚੱਲ ਰਹੀ ਆ। ਦੂਸਰੇ ਪਾਸੇ ਉਹਨਾਂ ਗੋਲਿਆਂ ਦੇ ਵਿੱਚ ਹੀ ਜਿਹੜਾ ਹੈਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਸਿੱਖ ਤੇ ਨਾਲ ਜਿਹੜਾ ਹੈਗਾ ਆਪਾਂ ਅੱਗੇ ਡਾਕਟਰ ਸਵੈਮਾਨ ਦੀ ਜਿਹੜੀ ਟੀਮ ਹੈ ਉਹ ਲਗਾਤਾਰ ਦਵਾਈਆਂ ਜਿਹੜੀਆਂ ਆ ਦਵਾਈ ਜਾ ਰਹੀਆਂ। ਇੱਥੋਂ ਪਤਾ ਲੱਗਦਾ ਵਾਕਈ ਯਾਰ ਜਿਹੜੇ ਖੜਨ ਵਾਲੇ ਬੰਦੇ ਆ ਉਹ ਜਿਹੜਾ ਹੈਗਾ ਗੋਲਿਆਂ 'ਚ ਵੀ ਖੜਦੇ ਆ। ਸੋ ਭਾਈ ਕਨ੍ਹਈਆ ਦੇ ਵਾਰਸ ਲਗਾਤਾਰ, ਇਹ ਨਹੀਂ ਕਿ ਇਕੱਲੇ ਜਿਹੜਾ ਹੈਗਾ ਕਿਸਾਨਾਂ ਨੂੰ, ਜੇਕਰ ਇਹ ਉਧਰਲੇ ਸਾਡੇ ਭਰਾ ਵੀ ਜ਼ਖਮੀ ਹੁੰਦੇ ਆ ਤਾਂ ਉਹਨਾਂ ਨੂੰ ਵੀ ਇਹ ਮੈਨੂੰ ਪੱਕਾ ਪਤਾ ਜਿਹੜਾ ਹੈਗਾ ਮੁੱਢਲੀ ਸਹਾਇਤਾ ਦੇਣਗੇ, ਪਰ ਉਹਨਾਂ ਨੂੰ ਲੋੜ ਨਹੀਂ ਕਿਉਂਕਿ ਉਹਨਾਂ ਕੋਲੇ ਬਹੁਤ ਕੁਝ ਜਿਹੜਾ ਹੈਗਾ ਸਰਕਾਰੀ ਤੰਤਰ ਆ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਵੀ ਬੁਰਾ ਹੀ ਹਾਲ ਹੈ, ਠੀਕ ਹੈ, ਲਗਾਤਾਰ ਤਾੜ ਤਾੜ ਜਿਹੜਾ ਹੈਗਾ ਹੋ ਰਹੀ ਹੈ, ਅੱਸ ਦੀਆਂ ਗੋਲੀਆਂ ਵੱਜ ਰਹੀਆਂ ਜਿਹੜੀਆਂ ਹੈਗੀਆਂ। ਆਹ ਦੇਖ ਲਓ ਤੁਸੀਂ, ਆਹ ਬਿਲਕੁਲ ਯਾਰ ਆਹ ਤਾਂ ਅੱਗ ਆਹ ਤਾਂ ਦੇਖ ਲਓ ਵੀ ਜਿਹੜਾ ਹੈਗਾ ਟਰਾਲੀ ਤੇ ਸੁੱਟ ਦਿੱਤਾ ਗਿਆ ਯਾਰ, ਬਿਲਕੁਲ ਟਰਾਲੀ ਨੂੰ ਅੱਗ ਵੀ ਲੱਗ ਸਕਦੀ ਕਿਉਂਕਿ ਵਿੱਚ ਇਹਦੇ ਸਿਲੰਡਰ ਆ ਬਾਈ ਸਾਰੇ ਕੁਛ ਹੈ ਨਾ। ਤਾਂ ਬਹੁਤ ਵੱਡਾ ਜਿਹੜਾ ਹੈਗਾ ਬੇਵਕੂਫੀ ਵਾਲਾ ਕੰਮ ਹੈ ਇਸ ਵਕਤ ਸਰਕਾਰ ਜਿਹੜਾ ਕਰ ਰਹੀ ਹੈ। ਤੁਸੀਂ ਦੇਖ ਲਓ ਫਿਰ ਤੋਂ ਆਹ ਤੁਹਾਨੂੰ ਮੈਂ ਦਿਖਾਉਣਾ ਵੀ ਡਾਕਟਰ ਸਾਹਿਬ ਕਿੱਥੇ ਖੜੇ ਆ। ਆਹ ਵੈਨ ਆ ਇਹਨਾਂ ਦੀ, ਆਹ ਇਹਨਾਂ ਦਾ ਕੈਂਪ ਹੈ ਤੇ ਆਹ ਦੇਖ ਲਓ ਬਿਲਕੁਲ ਉੱਤੇ ਜਿਹੜਾ ਹੈਗਾ ਲਗਾਤਾਰ ਗੋਲੇ ਵਰ ਰਹੇ ਆ। ਇਹਨਾਂ ਦੀ ਟੀਮ ਲਗਾਤਾਰ ਜਿਹੜਾ ਹੈਗਾ ਆਪਾਂ ਕਹੀਏ ਜਿਹੜਾ ਹੈਗਾ ਖੜੀ ਹੋਈ ਆ, ਡਟੀ ਹੋਈ ਹੈ, ਠੀਕ ਹੈ, ਕੋਈ ਹੜਕੰਪ ਨਹੀਂ। ਹਾਂ ਵੀ ਕਿਉਂਕਿ ਮੁੱਢਲੀ ਸਹਾਇਤਾ ਜਿਹੜੀ ਹੈਗੀ ਆ ਲਗਾਤਾਰ ਪ੍ਰੋਵਾਈਡ ਕੀਤੀ ਹੈ, ਤੇ ਪਰ ਗੋਲੇ ਤੁਸੀਂ ਦੇਖ ਲਓ, ਜਮਾਂ ਡਾਕਟਰੀ ਸੇਵਾਵਾਂ ਨੂੰ ਵੀ ਨਹੀਂ ਇਸ ਵਕਤ ਇਹਦਾ ਬਖਸ਼ਿਆ ਜਾ ਰਿਹਾ। ਇੱਕ ਵਾਰੀ ਆਪਾਂ ਇਹ ਵੀ ਕਹਿ ਸਕਦੇ ਹਾਂ ਸਿੱਧਾ, ਠੀਕ ਆ, ਵਰਦੇ ਗੋਲਿਆਂ ਦੇ ਵਿੱਚ ਯਾਰ ਲਗਾਤਾਰ, ਕਿਉਂਕਿ ਕਿਸੇ ਦੀਆਂ ਅੱਖਾਂ ਖਰਾਬ ਹੋ ਰਹੀਆਂ, ਠੀਕ ਆ, ਕਿਸੇ ਨੂੰ ਮੰਨ ਲਾ ਘਬਰਾਹਟ ਹੋ ਰਹੀ ਆ, ਕਿਸੇ ਦੇ ਜਿਹੜਾ ਹੈਗਾ ਸਿੱਧੀਆਂ ਸੱਟਾਂ ਵੱਜੀਆਂ ਹੋਈਆਂ, ਉਹਨਾਂ ਵਾਸਤੇ ਜਿਹੜਾ ਹੈਗਾ ਇਸ ਵਕਤ ਜਿਹੜਾ ਹੈਗਾ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਜਿਹੜੀ ਹੈਗਾ ਉਹਦਾ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਆਪਾਂ ਕਹੀਏ ਕਿਸੇ ਯੁੱਧ 'ਚ ਸੇਵਾ ਕਰਨ ਨਾਲੋਂ ਘੱਟ ਨਹੀਂ ਯਾਰ ਇਹ। ਮੈਂ ਕਹਿੰਦਾ ਇਹ ਬੰਦੇ ਬਹੁਤ, ਤੁਸੀਂ ਦੇਖ ਲਓ ਵੀ ਕਿੱਡਾ ਇਹ ਬੰਦਿਆਂ ਦੀ ਸੇਵਾ ਬਾਈ। ਆਪਾਂ ਪਰ ਫਿਰ ਵੀ ਡਾਕਟਰ ਸਾਹਿਬ ਨੂੰ ਮਾੜਾ ਚੰਗਾ ਕਹਿਣ ਵਾਲੇ ਉਹ ਵੀ ਮਿਲ ਜਾਂਦੇ ਆ, ਪਰ ਇੱਕ ਗੱਲ ਆ ਵੀ ਇਹ ਬੰਦੇ ਜੋ ਅੱਜ ਕਰ ਰਹੇ ਆ, ਠੀਕ ਆ, ਇਹਨਾਂ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਯੋਗਦਾਨ ਆ ਜਿਹੜਾ ਪਹਿਲੇ ਕਿਸਾਨੀ ਘੋਲ ਵਾਂਗੂ ਯਾਦ ਰਹੂਗਾ ਬਾਈ। ਇੱਥੋਂ ਤੱਕ ਕਿ ਕੋਲਗੇਟ ਵੀ ਵੰਡੀ ਜਾ ਰਹੀ ਹੈ ਯਾਰ, ਤਾਂ ਕਿ ਜਿਹੜਾ ਹੈਗਾ ਲਗਾ ਕੇ ਉਹ ਆਪਦੇ ਆਪ ਨੂੰ ਸੇਫ ਕਰ ਸਕਣ, ਠੀਕ ਹੈ। ਸੋ ਬਹੁਤ ਵੱਡਾ ਪੱਧਰ ਤੇ ਬਾਈ ਜਿਹੜਾ ਹੈਗਾ ਇਧਰਲੇ ਪਾਸੇ ਬੈੱਡ ਬਣਾਇਆ ਹੋਇਆ, ਠੀਕ ਹੈ, ਜਿਹੜਾ ਆਪਾਂ ਕਹੀਏ ਲਗਾਤਾਰ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਸੋ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਹੈਗਾ ਚੱਲੀ ਜਾਂਦੇ। ਤੁਸੀਂ ਦੇਖ ਲਓ।